ਰਾਜੇ ਮੇਦਨੀ ਪ੍ਰਕਾਸ਼ ਨਾਲ ਸ਼ਿਕਾਰ ਖੇਡਣ ਜਾਣਾ। ਸਤਿਗੁਰ ਜੀ ਨੂੰ ਸ਼ਿਕਾਰ ਖੇਡਣ ਤੇ ਸੰਘਣੇ ਵਣ ਦੇਖਣ ਦਾ ਬਹੁਤ ਸ਼ੌਕ ਸੀ। ਨਾਹਣ ਰਾਜ ਜੰਗਲਾਂ ਦਾ ਘਰ ਸੀ। ਜਮਨਾ ਦੇ ਕਿਨਾਰੇ ਉੱਚੀਆਂ ਨੀਵੀਆਂ ਥਾਵਾਂ ਉੱਤੇ ਚੀਹਲ, ਕੈਲ, ਦਿਓਦਾਰ ਤੋਂ ਬਿਨਾਂ ਹੋਰ ਅਨੇਕਾਂ ਪ੍ਰਕਾਰ ਦੇ ਉੱਚੇ ਨੀਵੇਂ ਬ੍ਰਿਛ ਸਨ। ਜਮਨਾ ਦੇ ਕਿਨਾਰੇ ਅਨੇਕਾਂ ਉੱਚੀਆਂ ਨੀਵੀਆਂ ਥਾਵਾਂ ਸਨ, ਜਿਨ੍ਹਾਂ ਨੂੰ ਦੇਖਿਆਂ ਭੁੱਖ ਲੱਥਦੀ ਸੀ। ਸਤਿਗੁਰ ਜੀ ਨੇ ਮੇਦਨੀ ਪ੍ਰਕਾਸ਼ ਨੂੰ ਨਾਲ ਲਿਆ ਤੇ ਸ਼ਿਕਾਰ ਖੇਡਣਾ ਸ਼ੁਰੂ ਕੀਤਾ। ਸ਼ਿਕਾਰ ਖੇਡਦੇ ਹੋਏ ਇੱਧਰ ਉੱਧਰ ਦੂਰ ਦੂਰ ਤੱਕ ਨਿਕਲ ਜਾਂਦੇ ਸਨ। ਸਵੇਰ ਤੇ ਸ਼ਾਮ ਨੂੰ ਦੀਵਾਨ ਲਾਉਂਦੇ ਤੇ ਸੰਗਤਾਂ ਨੂੰ ਉਪਦੇਸ਼ ਕਰਦੇ ਅਤੇ ਬਾਕੀ ਸਮਾਂ ਸ਼ਿਕਾਰ ਖੇਡਣ ਵਿੱਚ ਬਤੀਤ ਕਰਦੇ। ਨਾਹਣ ਦੀ ਧਰਤੀ ਸਤਿਗੁਰ ਜੀ ਨੂੰ ਬਸੰਤ ਬਹਾਰ ਵਾਂਗ ਬਹੁਤ ਸੁੰਦਰ ਲੱਗੀ। ਜਿੱਧਰ ਜਾਂਦੇ ਉੱਧਰ ਹੀ ਕੁਦਰਤੀ ਮਨੋਰੰਜਕ ਵਸੀਲੇ ਬਹੁਤ ਸਨ। ਕਈ ਐਸੀਆਂ ਢੇਰੀਆਂ ਸਨ ਜਿੱਥੇ ਸੁੰਦਰ ਸ਼ਹਿਰ ਵਸ ਸਕਦੇ ਸਨ। ਜੰਗਲਾਂ ਵਿੱਚ ਸ਼ੇਰਾਂ ਤੇ ਹਿਰਨਾਂ ਆਦਿਕ ਦਾ ਸ਼ਿਕਾਰ ਕਰਕੇ ਉਹਨਾਂ ਨੂੰ ਪਸ਼ੂ ਜੂਨ ਤੋਂ ਮੁਕਤ ਕੀਤਾ। ਇੱਕ ਦਿਨ ਫਿਰਦੇ ਹੋਏ ਸਤਿਗੁਰ ਜੀ ਐਸੇ ਅਸਥਾਨ ਤੇ ਪੁੱਜੇ, ਜਿਸ ਅਸਥਾਨ ਨੂੰ ਅੱਜ-ਕੱਲ੍ਹ ਪਾਉਂਟਾ ਸਾਹਿਬ ਆਖਿਆ ਜਾਂਦਾ ਹੈ। ਇਸ ਅਸਥਾਨ ਨੂੰ ਦੇਖ ਕੇ ਸਤਿਗੁਰ ਜੀ ਥੋੜ੍ਹਾ ਚਿਰ ਸੋਚਦੇ ਰਹੇ। ਸਾਹਿਬ ਦਾ ਚਿਹਰਾ ਗੰਭੀਰ ਦੇਖ ਕੇ ਰਾਜੇ ਮੇਦਨੀ ਪ੍ਰਕਾਸ਼ ਨੇ ਪੁੱਛਿਆ, "ਹੇ ਦੀਨ ਦਿਆਲ, ਆਪ ਕੀ ਸੋਚ ਰਹੇ ਹੋ?" "ਸੋਚ ਰਹੇ ਹਾਂ ਕਿ ਇੱਥੇ ਕੁਝ ਚਿਰ ਰਹਿਣ ਵਾਸਤੇ ਕਿਲ੍ਹਾ ਰੂਪ ਮਕਾਨ ਤਿਆਰ ਕੀਤਾ ਜਾਵੇ। ਇਸ ਸੁੰਦਰ ਥਾਂ ਤੇ ਬਾਣੀ ਰਚੀ ਜਾਵੇ ਤੇ ਪ੍ਰਾਚੀਨ ਗ੍ਰੰਥਾਂ ਨੂੰ ਵਿਚਾਰਿਆ ਜਾਵੇ। ਇਹ ਅਸਥਾਨ ਵਿੱਦਿਆ ਪੜ੍ਹਨ ਲਿਖਣ ਵਾਸਤੇ ਬਹੁਤ ਸੁੰਦਰ ਹੈ।" ਸਤਿਗੁਰ ਜੀ ਨੇ ਬਚਨ ਕੀਤਾ, "ਕੋਈ ਪੂਰਬਲੇ ਜਨਮ ਦੀ ਪ੍ਰੀਤ ਤੇ ਸਾਂਝ ਅਸਾਂ ਨੂੰ ਖਿੱਚ ਰਹੀ ਹੈ। ਸ਼ਾਇਦ ਕਦੀ ਇੱਥੇ ਪਹਿਲਾਂ ਵੀ ਅਸਾਂ ਦਾ ਵਾਸਾ ਰਿਹਾ ਹੋਵੇ। ਮੇਰੇ ਧੰਨ ਭਾਗ, ਜੇ ਇਸ ਅਸਥਾਨ ਨੂੰ ਭਾਗ ਲਾਵੋ ਤਾਂ ਇਸ ਤੋਂ ਵੱਧ ਕੀ ਖੁਸ਼ੀ ਹੋ ਸਕਦੀ ਹੈ। ਬਸ ਹੁਕਮ ਕਰੋ, ਕੈਸੀ ਇਮਾਰਤ ਕਹੋ ਜਿਹਾ ਕਿਲ੍ਹਾ ਚਾਹੀਦਾ ਹੈ, ਅਸੀਂ ਜ਼ਰੂਰ ਹੁਣੇ ਤਿਆਰ ਕਰਵਾਉਂਦੇ ਹਾਂ। ਆਪ ਹੱਥੀਂ ਸੇਵਾ ਕਰਾਂਗੇ, ਹੱਥ ਸਫਲ ਹੋਣਗੇ। ਭਾਰੀ ਪੱਥਰਾਂ ਨੂੰ ਚੁੱਕ-ਚੁੱਕ ਕੇ ਕੰਧਾਂ ਉੱਤੇ ਰੱਖਾਂਗੇ। ਮਿਹਰਾਂ ਹੋ ਗਈਆਂ ਹਨ, ਹੁਣ ਮੈਂ ਰੋਜ਼ ਨਿਹਾਲ ਹੋਇਆ ਕਰਾਂਗਾ। ਇਹ ਦੂਣ ਵੀ ਭਾਗਾਂ ਭਰੀ ਹੋ ਜਾਵੇਗੀ।" ਰਾਜੇ ਮੇਦਨੀ ਪ੍ਰਕਾਸ਼ ਨੇ ਪ੍ਰਸੰਨਤਾ ਨਾਲ ਉਛਲਦਿਆਂ ਹੋਇਆਂ ਆਖਿਆ, "ਹੇ ਰਾਜਨ, ਐਸਾ ਹੀ ਹੋ ਜਾਵੇਗਾ।" ਸਤਿਗੁਰ ਜੀ ਨੇ ਬਚਨ ਕੀਤਾ, "ਸਵੇਰ ਤੋਂ ਹੀ ਇਹ ਸਥਾਨ ਸਾਫ਼ ਹੋਣਾ ਆਰੰਭ ਹੋ ਜਾਣਾ ਚਾਹੀਦਾ ਹੈ। ਅਸੀਂ ਕੁਝ ਚਿਰ ਇੱਥੇ ਡੇਰੇ ਲਾਵਾਂਗੇ। ਅਕਾਲ ਪੁਰਖ ਦਾ ਐਸਾ ਹੀ ਹੁਕਮ ਹੈ।"
ਕਿਲ੍ਹੇ ਦੀ ਉਸਾਰੀ ਤੇ ਫਤਿਹ ਸ਼ਾਹ ਦੇ ਵਜ਼ੀਰ ਨੇ ਸਤਿਗੁਰ ਜੀ ਦੇ ਹਜ਼ੂਰ ਆਉਣਾ। ਪਾਉਂਟਾ ਨਾਮ ਦਾ ਨਗਰ ਜਮਨਾ ਦੇ ਕਿਨਾਰੇ ਸੀ। ਇਸ ਨਗਰ ਦੇ 20-20 ਮੀਲ ਦੂਰ ਤੱਕ ਰਾਜਾ ਮੇਦਨੀ ਪ੍ਰਕਾਸ਼ ਨੇ ਸਾਰੇ ਨਗਰ ਸਤਿਗੁਰ ਜੀ ਦੀ ਇੱਛਾ ਤੇ ਛੱਡ ਦਿੱਤੇ। ਇਹ ਵੀ ਆਖ ਦਿੱਤਾ ਕਿ ਜੇ ਉਹ ਚਾਹੁਣ ਤਾਂ ਇੰਨੇ ਇਲਾਕੇ ਦੇ ਨਗਰਾਂ ਦਾ ਮਾਮਲਾ ਵੀ ਬੇਸ਼ੱਕ ਆਪ ਇਕੱਠਾ ਕਰ ਲਿਆ ਕਰਨ। ਪਰ ਸਤਿਗੁਰ ਜੀ ਦੀ ਇੱਛਾ ਕੋਈ ਰਾਜ ਕਰਨ ਦੀ ਨਹੀਂ ਸੀ। ਉਹਨਾਂ ਨੂੰ ਤਾਂ ਸਿੱਖ ਸੇਵਕ ਹੀ ਬੇਅੰਤ ਧਨ ਭੇਟਾ ਕਰੀ ਜਾਂਦੇ ਸਨ। ਜਿਸ ਅਸਥਾਨ ਤੇ ਸਾਹਿਬਾਂ ਹੁਕਮ ਕੀਤਾ ਸੀ, ਉਸ ਅਸਥਾਨ ਉੱਤੇ ਕਿਲ੍ਹਾ ਉਸਾਰਨਾ ਸ਼ੁਰੂ ਹੋ ਗਿਆ। ਸਾਹਿਬ ਡੇਰਾ ਉੱਥੇ ਲਾ ਆਏ, ਸਾਰੀ ਸੈਨਾ ਵੀ ਨਾਲ ਸੀ। ਸਿੱਖ ਸੇਵਕ ਤੇ ਸੈਨਿਕ ਸਿੱਖ ਵੀ ਹੱਥੀਂ ਸੇਵਾ ਕਰਨ ਲੱਗੇ। ਕੋਈ ਚੂਨਾ ਤਿਆਰ ਕਰਨ ਲੱਗਾ, ਕਿਸੇ ਨੂੰ ਜੰਗਲ ਵਿੱਚ ਲੱਕੜੀ ਕੱਟਣ ਤੇ ਲਾ ਦਿੱਤਾ। ਪਾਉਂਟੇ ਦੇ ਇਲਾਕੇ ਵਿੱਚ ਜਮਨਾ ਦੇ ਆਰ-ਪਾਰ ਰਾਮ ਰਾਏ ਦੀ ਸਿੱਖੀ ਸੀ। ਸਾਰੇ ਹਿੰਦੂ ਜਨਤਾ ਉਹਨਾਂ ਨੂੰ ਆਤਮਿਕ ਗੁਰੂ ਮੰਨਦੀ ਸੀ। ਰਾਮ ਰਾਏ ਜੀ ਆਪ ਦੇਹਰਾਦੂਨ ਰਹਿੰਦੇ ਸਨ, ਜਿੱਥੇ ਆਪ ਦਾ ਮੰਦਰ ਅਜੇ ਤੱਕ ਕਾਇਮ ਹੈ। ਉਸ ਨਾਲ ਲੱਖਾਂ ਰੁਪਏ ਦੀ ਜਗੀਰ ਹੈ। ਪਾਉਂਟੇ ਦੇ ਚੌਗਿਰਦੇ ਦੇ ਹਿੰਦੂ ਕੁਝ ਤ੍ਰਭਕ ਗਏ। ਉਹ ਨੱਠੇ-ਨੱਠੇ ਦੇਹਰਾਦੂਨ ਦੇ ਰਾਮ ਰਾਏ ਜੀ ਪਾਸ ਪੁੱਜੇ ਤੇ ਰਾਮ ਰਾਏ ਜੀ ਨੂੰ ਸਾਰਾ ਹਾਲ ਦੱਸਿਆ। ਜਦੋਂ ਇਹ ਕਿਹਾ ਉਹ ਅਨੰਦਪੁਰੋਂ ਆਏ ਹਨ, ਉਹਨਾਂ ਦਾ ਨਾਮ ਗੋਬਿੰਦ ਰਾਏ ਜੀ ਹੈ, ਤਾਂ ਸਤਿਗੁਰ ਤੇਗ ਬਹਾਦਰ ਜੀ ਦੇ ਸੁਪੁੱਤਰ ਦੱਸੀਦੇ ਹਨ। ਕਲਗੀ ਉਹਨਾਂ ਦੇ ਸੀਸ ਤੇ ਹੈ, ਸੁੰਦਰ ਗੱਭਰੂ ਤੇ ਰੱਬੀ ਰੂਪ, ਚਿਹਰੇ ਤੇ ਨੂਰ ਹੈ। ਬਰਕਤਾਂ ਤੇ ਰਿੱਧੀਆਂ ਸਿੱਧੀਆਂ ਉਹਨਾਂ ਦੀ ਸੇਵਾ ਕਰਦੀਆਂ ਹਨ। 700 ਦੇ ਲਗਭਗ ਨਾਲ ਸਿੱਖ ਸੇਵਕ ਹਨ, ਜਿਨ੍ਹਾਂ ਕੋਲ ਘੋੜੇ ਤੇ ਸ਼ਸਤਰ ਹਨ। ਤਾਂ ਰਾਮ ਰਾਏ ਜੀ ਝਟਪਟ ਜਾਣ ਗਏ ਕਿ ਉਹਨਾਂ ਦੇ ਭਾਈ ਹੀ ਹਨ। ਉਸ ਵੇਲੇ ਰਾਮ ਰਾਏ ਦੇ ਚਿੱਤ ਪਤਾ ਨਹੀਂ ਕੀ ਆਇਆ ਕਿ ਉਹ ਕ੍ਰੋਧਵਾਨ ਨਹੀਂ ਹੋਏ। ਉਹਨਾਂ ਨੇ ਨਿੰਦਾ ਜਾਂ ਘਿਰਣਾ ਨਹੀਂ ਕੀਤੀ, ਸਗੋਂ ਪ੍ਰਸੰਨ ਹੋਏ ਤੇ ਮੁਖੀਆਂ ਨੂੰ ਕਿਹਾ, ਜਾਓ, ਉਹਨਾਂ ਦੀ ਸੇਵਾ ਕਰੋ, ਉਹ ਕਲਿਆਣ ਕਰਨ ਵਾਲੇ ਹਨ। ਸੇਵਾ ਕਰੋ ਤੇ ਜਨਮ ਸਫਲਾ ਕਰੋ। ਉਹਨਾਂ ਪਾਸੋਂ ਨਾਮਦਾਨ ਪ੍ਰਾਪਤ ਕਰੋ। ਉਹ ਮਹਾਂਬਲੀ, ਧਰਮ ਰੱਖਿਅਕ ਤੇ ਗਿਆਨ ਦਾਤਾ ਹਨ। ਜਦੋਂ ਰਾਮ ਰਾਏ ਜੀ ਨੇ ਸਤਿਗੁਰ ਜੀ ਦੀ ਉਸਤਤ ਕੀਤੀ ਤਾਂ ਸਾਰੇ ਮੁਖੀਏ ਸਤਿਗੁਰ ਜੀ ਦੇ ਸ਼ਰਧਾਲੂ ਬਣ ਕੇ ਵਾਪਸ ਆ ਗਏ। ਪਾਉਂਟੇ ਪੁੱਜ ਕੇ ਆਪੋ ਆਪਣੇ ਘਰੀਂ ਨਹੀਂ ਗਏ, ਸਗੋਂ ਸਿੱਧੇ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਪੁੱਜੇ। ਸਤਿਗੁਰ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹੋ, ਅਸਾਂ ਨੂੰ ਰਾਮ ਰਾਏ ਜੀ ਨੇ ਤੁਸਾਂ ਪਾਸ ਭੇਜਿਆ ਹੈ। ਅੱਜ ਤੋਂ ਅਸੀਂ ਤੁਸਾਂ ਦੇ ਚਰਨ ਸੇਵਕ ਹੋਏ। ਅਸਾਂ ਨੂੰ ਨਾਮਦਾਨ ਇਸ਼ਨਾਨ ਬਖਸ਼ ਕੇ ਸਿੱਖੀ ਮਾਰਗ ਤੇ ਪਾਂਧੀ ਬਣਾਵੋ। ਅੱਗੇ ਦਾ ਡਰ ਰਾਤ ਦਿਨੇ ਆਰਾਮ ਨਹੀਂ ਜੀਵਨ ਨਹੀਂ ਕੱਟਣ ਦਿੰਦਾ।
ਉਹ ਡਰ ਦੂਰ ਕਰੋ, ਨਾਮ ਸਿਮਰਨ ਦੀ ਵਿਧੀ ਦੱਸੋ, ਨਾਲ ਹੀ ਦੱਸੋ ਕਿ ਸੇਵਾ ਕੀ ਕਰੀਏ। ਵਾਹਿਗੁਰੂ ਦਾ ਸਿਮਰਨ ਕਰੋ ਤੇ ਗੁਰੂ ਘਰ ਦੀ ਸੇਵਾ ਕਰੋ। ਤੁਸਾਂ ਦੇ ਇਲਾਕੇ ਕਿਲ੍ਹਾ ਤਿਆਰ ਹੋ ਰਿਹਾ ਹੈ, ਕਰੋ ਸੇਵਾ। ਸਤਿਗੁਰ ਦੇ ਨੇੜੇ ਬੈਠੇ ਮੁਖੀ ਸਿੱਖ ਭਾਈ ਸੰਗੋ ਸ਼ਾਹ ਨੇ ਉੱਤਰ ਦਿੱਤਾ, ਸੇਵਾ ਤੋਂ ਮੇਵਾ ਮਿਲਦਾ ਹੈ। ਜਿਨ੍ਹਾਂ ਨੇ ਸਤਿਗੁਰ ਜੀ ਦੀ ਸੇਵਾ ਕੀਤੀ ਹੈ, ਤਿਨ੍ਹਾਂ ਨੇ ਮੂੰਹ ਮੰਗੀਆਂ ਮੁਰਾਦਾਂ ਪ੍ਰਾਪਤ ਕੀਤੀਆਂ ਹਨ। ਸਾਰਿਆਂ ਨੂੰ ਸਤਿਗੁਰ ਜੀ ਨੇ ਉਪਦੇਸ਼ ਦੇ ਕੇ ਨਿਹਾਲ ਕੀਤਾ। ਉਹ ਗੁਰੂ ਘਰ ਦੀ ਸੇਵਾ ਕਰਨ ਲੱਗੇ। ਸ਼੍ਰੀਨਗਰ ਦਾ ਰਾਜਾ ਫਤਿਹ ਸ਼ਾਹ ਵੀ ਰਾਮ ਰਾਏ ਜੀ ਦਾ ਚੇਲਾ ਸੀ। ਉਹ ਜਦੋਂ ਰਾਮ ਰਾਏ ਜੀ ਨੂੰ ਮਿਲਿਆ ਤਾਂ ਉਸ ਕੋਲ ਵੀ ਰਾਮ ਰਾਏ ਜੀ ਨੇ ਸਤਿਗੁਰ ਜੀ ਦੀ ਬਹੁਤ ਉਸਤਤ ਕੀਤੀ। ਉਸ ਉਸਤਤ ਕਰਨ ਦਾ ਇਹ ਫਲ ਹੋਇਆ ਕਿ ਰਾਜਾ ਫਤਿਹ ਸ਼ਾਹ ਸਤਿਗੁਰ ਜੀ ਦੇ ਦਰਸ਼ਨ ਕਰਨ ਵਾਸਤੇ ਉਤਾਵਲਾ ਹੋ ਗਿਆ। ਆਪਣੇ ਰਾਜ ਵਿੱਚ ਪਹੁੰਚ ਕੇ ਉਸਨੇ ਆਪਣੇ ਵਜ਼ੀਰ ਨੂੰ ਸਤਿਗੁਰ ਜੀ ਵੱਲ ਭੇਜਿਆ। ਵਜ਼ੀਰ ਬੜਾ ਸਿਆਣਾ ਸੀ। ਉਸਨੇ ਪਹਿਲਾਂ ਮਸੰਦਾਂ ਤੇ ਮੇਵੜਿਆਂ ਕੋਲੋਂ ਗੁਰੂ ਘਰ ਦੀ ਮਰਿਆਦਾ ਦਾ ਪਤਾ ਕੀਤਾ ਤੇ ਫਿਰ ਸਤਿਗੁਰ ਜੀ ਦੇ ਦਰਸ਼ਨ ਕੀਤੇ। ਜੋ ਵਸਤੂਆਂ ਭੇਟਾ ਕਰਨ ਵਾਸਤੇ ਲਿਆਂਦੀਆਂ ਸਨ, ਉਹ ਭੇਟਾ ਕੀਤੀਆਂ ਤੇ ਰਾਜੇ ਵੱਲੋਂ ਇਉਂ ਬੇਨਤੀ ਕੀਤੀ, ਰਾਜਾ ਫਤਿਹ ਸ਼ਾਹ ਤੁਸਾਂ ਦੇ ਦਰਸ਼ਨ ਦੀਦਾਰੇ ਕਰਨੇ ਚਾਹੁੰਦਾ ਹੈ। ਕੁਝ ਭੁਲੇਖੇ ਮਨ ਵਿੱਚ ਹਨ, ਹੁਣ ਉਹ ਦੂਰ ਹੋ ਗਏ ਹਨ। ਖਿਮਾ ਕਰਨਾ, ਦਇਆ ਦ੍ਰਿਸ਼ਟੀ ਰੱਖਣੀ। ਇਹ ਸੁਣ ਕੇ ਸਤਿਗੁਰ ਜੀ ਬਚਨ ਕੀਤਾ, ਅਸੀਂ ਤਾਂ ਪ੍ਰੇਮ ਦੇ ਸਿੱਖੀ ਦੇ ਭੁੱਖੇ ਹਾਂ। ਅਸਾਂ ਨੂੰ ਨਾ ਰਾਜ ਦੀ ਗਰਜ ਹੈ, ਨਾ ਲਾਲਚ ਦੀ। ਮਾਇਆ ਗੁਰੂ ਘਰ ਦੀ ਦਾਸੀ ਹੈ। ਜਿਹੜਾ ਸਤਿਗੁਰ ਨਾਨਕ ਦੇਵ ਜੀ ਦੀ ਗੁਰਗੱਦੀ ਅਤੇ ਅਕਾਲ ਪੁਰਖ ਨਾਲ ਪਿਆਰ ਕਰਦਾ ਹੈ, ਅਸੀਂ ਉਸ ਦੇ ਹਾਂ। ਅਸਾਂ ਦਾ ਜੀਵਨ ਨਿਸ਼ਾਨਾ ਹੈ ਧਰਮ ਦਾ ਪ੍ਰਚਾਰ ਕਰਨਾ ਤੇ ਦੁਸ਼ਟਾਂ ਦਾ ਨਾਸ ਕਰਨਾ। ਜੋ ਸਮਾਜ, ਮਨੁੱਖਤਾ ਅਤੇ ਧਰਮ ਦੇ ਵੈਰੀ ਹਨ, ਉਹਨਾਂ ਨੂੰ ਅਸਾਂ ਨੇ ਸੋਧਣਾ ਹੈ। ਜਿਹੜੇ ਧਰਮੀ ਪੁਰਸ਼, ਸੰਤ ਜਨ, ਗੁਣੀ ਤੇ ਵਿਦਵਾਨ ਹਨ, ਉਹਨਾਂ ਦਾ ਆਦਰ ਸਤਿਕਾਰ ਕਰਨਾ ਹੈ। ਇਸ ਵਾਸਤੇ ਤੁਸੀਂ ਰਾਜਾ ਸਾਹਿਬ ਨੂੰ ਕਹਿ ਦੇਣਾ ਕਿ ਅਸੀਂ ਭਲੇ ਪੁਰਸ਼ ਦੇ ਸੱਦੇ ਸੰਗੀ ਹਾਂ। ਰਾਜਾ ਭਗਵਾਨ ਦੇ ਨਾਮ ਦਾ ਸਿਮਰਨ ਕਰੇ, ਜਿਸ ਅਕਾਲ ਪੁਰਖ ਨੇ ਉਸ ਨੂੰ ਰਾਜ ਦਿੱਤਾ ਹੈ। ਰਾਜ ਨਾਲ ਪਿਆਰ ਕਰਨ ਦੀ ਥਾਂ ਰਾਜ ਬਖਸ਼ਣ ਵਾਲੇ ਨੂੰ ਚੇਤੇ ਰੱਖਣਾ ਚਾਹੀਦਾ ਹੈ। ਸਿਆਣੇ ਵਜ਼ੀਰ ਨੇ ਸਤਿਗੁਰ ਜੀ ਦੇ ਬਚਨਾਂ ਅੱਗੇ ਸੀਸ ਝੁਕਾਇਆ ਅਤੇ ਬਹੁਤ ਸਾਰੀ ਰਕਮ ਭੇਟਾ ਕਰਕੇ ਆਪਣਾ ਰਾਜ ਵੱਲ ਹੌਲੇ ਦਿਲ ਚਲਿਆ ਗਿਆ। ਸਤਿਗੁਰ ਜੀ ਕਿਲ੍ਹੇ ਨੂੰ ਤਿਆਰ ਕਰਵਾਉਂਦੇ ਰਹੇ ਤੇ ਜੀਵਾਂ ਦਾ ਉਧਾਰ ਕਰਦੇ ਰਹੇ। ਪਹਾੜ ਦੀਆਂ ਕੁੱਖਾਂ ਵਿੱਚ ਵਸਣ ਵਾਲੇ ਗਰੀਬ ਤੇ ਭੋਲੇ ਭਾਲੇ ਲੋਕ ਆ ਆ ਕੇ ਗੁਰੂ ਘਰ ਦੇ ਸ਼ਰਧਾਲੂ ਬਣਨ ਲੱਗੇ।